ਬਾਤਾਂ ਵੇ ਵਿੱਚ ਗਾਡਰ ਹੈ ਨੀ, ਵਿੱਚ ਗਾਡਰ ਹੈ ਨੀ।
ਵੇ ਆਪਦੇ
ਮਾਪਿਆਂ ਬਾਝੋਂ ਵੇ ਪੇਕੇ ਆਦਰ ਹੈ ਨੀ, ਵੇ ਪੇਕੇ ਆਦਰ ਹੈ ਨੀ।
ਕੀਤੇ ਆਏ
ਵੀਰਾ
ਕੀਤੇ ਜਾਇਆ ਵੇ।
ਇਹ ਤਾਂ ਟੁੱਟਵਾਂ ਗਾਉਂਦਾ, ਟੁੱਟਵਾਂ ਆਉਂਦਾ ਇਹਦਾ।
ਆਈਂ ਆਉਂਦਾ
ਇਹ ਤਾਂ ਟੁੱਟਵਾਂ।
ਸੁੱਕੀਆਂ ਵੇ ਰਾਣੇ ਸਿਆਂ ਪੱਤਿਆਂ ਦੇ ਹਾਵੇ ਵੇ, ਪੱਤਿਆਂ ਦਾ ਵੇ ਰਾਣੇ ਸਿਆਂ ਉਸਣ ਨਾ ਦੇਵੇ ਵੇ। ਤਾਂ ਸੁੱਕੀਆਂ ਵੇ ਰਾਣੇ ਸਿਆਂ ਪੂਤਾਂ ਦੇ ਆਵੇ ਵੇ, ਪੂਤਾਂ ਦਾ ਵੇ ਰਾਣੇ ਸਿਆਂ ਉਸਣ ਨਾ ਦੇਵੇ ਵੇ। ਤਾਂ ਸੁੱਕੀਆਂ ਵੇ ਰਾਣੇ ਸਿਆਂ ਪੱਤਿਆਂ ਦੇ ਹਾਵੇ ਵੇ, ਪੱਤਿਆਂ ਦਾ ਵੇ ਰਾਣੇ ਸਿਆਂ ਉਛਣ ਨਾ ਦੇਵੇ ਵੇ। ਵੇ ਰਾਣੇ ਸਿਆਂ ਪਾਈਆਂ ਦੇ ਹਾਵੇ ਵੇ, ਪਾਈਆਂ ਦਾ ਵੇ ਰਾਣੇ ਸਿਆਂ ਉਛਣ ਨਾ ਦੇਵੇ ਵੇ।
ਮੇਰਾ ਫੋਨ।
ਭਤੀਜੇ ਪਿਆਰੇ, ਬੂਆ ਕਹਿ ਕੇ ਮੱਥਾ ਟੇਕਦੇ। ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਤੱਤਦੀ ਨੂੰ ਆ ਮਿਲਦੇ। ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਤੱਤਦੀ ਨੂੰ ਆ ਮਿਲਦੇ। ਮੈਥੋਂ ਛੋਟਿਆ ਮੇਰਿਆ ਵੀਰ ਨਾ, ਤੈਨੂੰ ਮੇਰੀ ਵੇ ਉਮਰ ਲੱਗ ਜਾਵੇ। ਮੈਥੋਂ ਛੋਟਿਆ ਮੇਰਾ ਵੀਰ ਨਾ, ਤੈਨੂੰ ਮੇਰੀ ਵੇ ਉਮਰ ਲੱਗ ਜਾਵੇ।
ਬਾਬੀ ਮੈਂ
ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ। ਆਵੇ ਵੀਰਾ ਜਾਵੇ ਵੀਰਾ, ਕੀ ਆਈਆਂ ਮਨ ਤੇਰੇ ਵੇ ਚੰਦਾਂ ਬਾਝ ਨੀ। ਰਾਤਾਂ ਸੌਂਦੀਆਂ ਕਾਵਾਂ ਬਾਝ ਬਨੇਰੇ ਕਰਦੀ ਬੇਨਤੀਆਂ। ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ। ਚਿੱਠੀ ਪਾ ਦੇ ਵੇ ਅੰਮਾ ਦਿਆ ਜਾਇਆ ਭੈਣ ਪਰਦੇਸਣ ਨੂੰ, ਚਿੱਠੀ ਪਾ ਦੇ ਵੇ ਅੰਮਾ ਦਿਆ ਜਾਇਆ ਭੈਣ ਪਰਦੇਸਣ ਨੂੰ। ਤੇਰੀ ਪਾਪ।
ਬਾਬਾ ਜੋਗੀ ਪੀਰ ਆ ਜੀ ਇਹ, ਬਾਬਾ ਟਹਿਲਾਂ ਦਾ। ਉਰੇ ਨਿੰਮ ਬੰਨ੍ਹੇ ਹੁੰਦੇ ਨੇ ਦੋਹਤੇ ਪੋਤੇ ਹੋਏ ਤੋਂ।
ਲਾਗ ਦਵਾ ਦੇ, ਤੂੰ ਨੱਚ ਤੂੰ ਨੱਚ ਮੁੰਡੇ ਜਨਾਨੀ ਲਾਗੀਆਂ ਲਾਗ ਦਵਾ ਦੇ, ਤੂੰ ਨੱਚ ਤੂੰ ਨੱਚ ਮੁੰਡੇ ਜਨਾਨੀ ਲਾਗੀਆਂ ਲਾਗ ਦਵਾ ਦੇ, ਤੂੰ ਨੱਚ। ਜੇ ਤੇਰੇ ਕੋਲ ਪੈਸਾ ਹੈ ਨੀ, ਤਕੜੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ, ਤਕੜੀ ਵੇਲ ਕਰਾ ਦੇ। ਗੋਡੇ ਗੋਡੇ ਚਾਅ ਮੁੰਡੇ ਦੀ ਨਾਨੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਨਾਨੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਨਾਨੀ ਨੂੰ। ਨੱਚ ਨਾਨੀਏ ਨੀ ਦੇ ਦੇ ਹੌਸਲੇ ਦਾ ਗੇੜਾ, ਨੱਚ ਨਾਨੀਏ ਨੀ ਦੇ ਦੇ ਹੌਸਲੇ ਦਾ ਗੇੜਾ, ਨੱਚ ਨਾਨੀਏ ਨੀ ਦੇ ਦੇ ਹੌਸਲੇ ਦਾ ਗੇੜਾ। ਇਹ ਨਾ ਇੱਕ ਮਿੱਕ ਨੀ ਬੋਲੀ ਮਾਰੀਏ ਛੜੇ ਦੀ, ਇੱਕ ਮਿੱਕ ਨੀ ਬੋਲੀ ਮਾਰੀਏ ਛੜੇ ਦੀ, ਇੱਕ ਮਿੱਕ ਨੀ ਬੋਲੀ। ਲੈ ਲੈ ਲੰਬਰਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ, ਲੈ ਲੈ ਲੰਬਰਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ, ਲੈ ਲੈ ਲੰਬਰਦਾਰੀ ਆਪਾਂ, ਲੈ ਲੈ ਲੰਬਰਦਾਰੀ ਆਪਾਂ ਥਾਣੇਦਾਰ ਨੂੰ ਕੁੱਟਾਂਗੇ, ਲੈ ਲੈ ਲੰਬਰਦਾਰੀ ਆਪਾਂ ਥਾਣੇਦਾਰ ਨੂੰ ਕੁੱਟਾਂਗੇ, ਲੈ ਲੈ ਲੰਬਰਦਾਰੀ। ਨੀ ਤੇਰਾ ਜੇਠ ਬੜਾ ਟੁੱਟ ਪੈਣਾ, ਹੱਸਦੀ ਦੇ ਦੰਦ ਗਿਣ ਜਾ। ਤੇਰਾ ਜੇਠ ਬੜਾ ਟੁੱਟ, ਓ ਵੀਰਾ ਜਿਹੜਾ ਦੇ ਦੰਦ ਗਿਣੇਗਾ, ਤੇਰਾ ਜੇਠ ਬੜਾ ਟੁੱਟ ਔਖਾ ਹੋਵੇਂਗਾ ਵੀਰਾ, ਭਾਬੋ ਲਾਡਲੀ ਰੱਖੀ। ਔਖਾ ਹੋਵੇਂਗਾ ਵੀਰਾ, ਭਾਬੋ ਲਾਡਲੀ ਰੱਖੀ। ਔਖਾ ਹੋਵੇਂਗਾ ਵੀਰਾ। ਸਮਝਾ ਦੂੰਗਾ ਭੈਣੇ, ਭਾਰੀ ਲਿਆ ਦੂੰਗਾ ਚੱਕੀ। ਸਮਝਾ ਦੂੰਗਾ ਭੈਣੇ, ਭਾਰੀ ਲਿਆ ਦੂੰਗਾ ਚੱਕੀ। ਵੇਖ ਕੇ ਵੀਰਾ, ਇਹ ਤਾਂ ਵੇਖ ਕੇ ਵੀਰਾ, ਇਹ ਤਾਂ ਚੱਕੀ ਦੀ ਚੱਕੀ। ਆਪੇ ਆਜੂਗੀ ਭੈਣੇ, ਜਦੋਂ ਪਾਈਆਂ ਨੇ ਤੱਕੀ। ਆਪੇ ਆਜੂਗੀ ਭੈਣੇ, ਇਹ ਤਾਂ ਆਉਣੀ ਨੀ ਵੀਰਾ, ਇਹ ਤਾਂ ਕਾੜੜ ਜੱਟੀ। ਆਪੇ ਆਉਣੀ ਨੀ ਵੀਰਾ, ਇਹ ਤਾਂ ਕਾੜੜ ਜੱਟੀ। ਆਪੇ ਆਉਣੀ ਨੀ ਵੀਰਾ।
ਖੱਟਣ ਗਏ ਸੇ ਵਾਰੀ ਵਰਸੀ, ਖੱਟਣ ਗਏ ਸੇ ਵਾਰੀ ਵਰਸੀ, ਖੱਟ ਕੇ ਲਿਆਂਦਾ ਰੰਗ ਵੇ। ਹੁਣ ਬੁਰਾ ਜ਼ਮਾਨਾ, ਦੁਨੀਆ ਹੋ ਗਈ ਤੰਗ ਵੇ।
ਹੁਣ ਬੁਰਾ ਜ਼ਮਾਨਾ, ਦੁਨੀਆ ਹੋ ਗਈ ਤੰਗ ਵੇ। ਹੁਣ ਬੁਰਾ ਜ਼ਮਾਨਾ, ਦੁਨੀਆ ਹੋ ਗਈ ਤੰਗ ਵੇ। ਸੰਗ ਨੀ, ਹੁਣ ਬੁਰਾ ਜ਼ਮਾਨਾ, ਤੈਨੂੰ ਕਾਹਦੀ ਸੰਗ ਨੀ। ਹੁਣ ਬੁਰਾ ਜ਼ਮਾਨਾ, ਤੈਨੂੰ ਕਾਹਦੀ ਸੰਗ ਨੀ। ਹੁਣ ਬੁਰਾ ਜ਼ਮਾਨਾ, ਤੈਨੂੰ ਕਾਹਦੀ ਸੰਗ ਨੀ। ਹੁਣ ਬੁਰਾ ਜ਼ਮਾਨਾ।
ਪਿੰਡ ਮੇਰੇ ਪੇਕਿਆਂ ਦਾ, ਸਮਝ ਸੋਚ ਕੇ ਬੋਲੀਂ, ਪਿੰਡ ਮੇਰੇ ਪੇਕਿਆਂ ਦਾ, ਸਮਝ ਸੋਚ ਕੇ ਬੋਲੀਂ, ਪਿੰਡ ਮੇਰੇ ਪੇਕਿਆਂ ਦਾ, ਸਮਝ ਸੋਚ ਕੇ ਬੋਲੀਂ, ਪਿੰਡ ਮੇਰੇ
ਪੇਕਿਆਂ ਦੀ ਰਾਈ।